ਜ਼ਮੀਨਾਂ ਵਾਲਾ ਇੱਕ ਕਾਨੂੰਨ ਤਾਂ ਬਣਾਤਾ ਇਹਨਾਂ ਨੇ, ਪਰ ਉਹ 'ਚ ਚੋਰ ਮੋਰੀਆਂ ਇੰਨੀਆਂ ਰੱਖਤੀਆਂ ਕਿ ਜ਼ਮੀਨ 1% ਜਿਹੜੇ ਮੁਜ਼ਾਰੇ ਜਾਂ ਮਜ਼ਦੂਰਾਂ ਨੂੰ ਮਿਲੀਆਂ ਨਹੀਂ, ਬਾਕੀ ਸਾਰੀਆਂ ਕਿਸੇ ਨੇ ਕੱਟੇ ਦੇ ਨਾਂ, ਕਿਸੇ ਦੇ ਮੱਝ ਦੇ ਨਾਂ, ਜਗੀਰਦਾਰਾਂ ਨੇ ਆਪ ਹੀ ਰੱਖ ਲਈਆਂ।
ਹੂੰ। ਮੈਨੂੰ ਯਾਦ ਆ ਉਦੋਂ ਪੰਜਾਬੀ ਟ੍ਰਿਬਿਊਨ 'ਚ ਚਰਨਜੀਤ ਭੁੱਲਰ ਵੱਡੇ ਪੱਤਰਕਾਰ ਨੇ, ਉਹਨਾਂ ਨੇ ਇੱਕ ਸਟੋਰੀ ਵੀ ਕੀਤੀ ਸੀ ਬਈ ਇਸ ਬਾਰੇ, ਜ਼ਮੀਨਾਂ ਬਾਰੇ। ਮੇਰੇ ਖਿਆਲ ਬਾਦਲ ਪਿੰਡ ਦੀ ਉਹ ਸਟੋਰੀ ਸੀ ਬਈ ਜਿਹੜੇ ਬਾਦਲ ਘਰਾਣੇ ਦੇ ਜਿਹੜੇ ਸਾਰੇ ਜਿਹੜੇ ਪਰਿਵਾਰ ਨੇ ਉੱਥੇ ਦੇ, ਉਹਨਾਂ ਨੇ ਮੱਝ ਦੇ ਨਾਂ ਵੀ ਕੱਟੇ ਦੇ ਨਾਂ 'ਤੇ ਇੰਨੇ ਇੰਨੇ ਕਿੱਲੇ ਬੋਲਦੇ ਆ, 2 ਕਿੱਲੇ, 3 ਬਿੱਘਾ, 4 ਬਿੱਘਾ, ਹੈ ਨਾ।
ਹਾਂਜੀ।
ਅਤੇ
ਬਾਦਲ ਪਰਿਵਾਰ ਕਿਆਂ 2800 ਏਕੜ ਜਿਹੜੀ ਜ਼ਮੀਨ ਆ, ਉਹ ਇਕੱਲੇ ਬਾਦਲ ਪਰਿਵਾਰ ਕਿਆਂ ਕੋਲ ਹੈ।
2800 ਏਕੜ, ਇਹ ਫਿਗਰ ਕਿੱਥੋਂ ਆਇਆ ਹੋਣਾ?
ਹਾਂਜੀ। ਇਹ ਸਰਕਾਰੀ ਅੰਕੜੇ ਦੱਸਦੇ ਨੇ ਜੀ। ਊਂ ਤਾਂ ਜੇ ਅੱਧੂ ਗਾਂਹ ਗੱਲ ਕਰੀਏ, ਕੁੱਲ Punjab ਦੇ ਵਿੱਚੋਂ ਜੇ ਵੱਡੀਆਂ ਢੇਰੀਆਂ ਦੀ ਗੱਲ ਕਰੀਏ ਤਾਂ ਮੁਕਤਸਰ ਜ਼ਿਲ੍ਹਾ 1 ਨੰਬਰ 'ਤੇ ਹੈ Punjab 'ਚੋਂ।
ਹੂੰ ਹੂੰ ਹੂੰ
ਹਰਚਰਨ ਬਰਾੜ ਕਿਆਂ ਕੋਲੇ, ਉਹਨਾਂ ਕੋਲੇ ਬਹੁਤ ਵੱਡਾ ਜ਼ਮੀਨ ਦੇ ਜਿਹੜੇ ਟੱਕ ਨੇ ਬਾਦਲ ਪਰਿਵਾਰ ਕੋਲੇ ਆ।
ਹੂੰ। ਹਾਂ, ਬਰਾੜ, ਸਰਾਏ ਨਾਗਾ ਦਾ ਜਿਹੜਾ ਬਰਾੜ, ਜਿਹੜਾ ਹਰਚਰਨ ਬਰਾੜ ਜਿਹੜਾ ਸਾਬਕਾ ਮੁੱਖ ਮੰਤਰੀ, ਉਹ ਪਰਿਵਾਰ।
ਹਾਂ, ਹਰਚਰਨ ਬਰਾੜ ਜਿਹੜਾ ਕਿਸੇ, ਹਾਂ, ਸਾਬਕਾ ਮੁੱਖ ਮੰਤਰੀ ਹੈ।
ਉਧਰ ਜਾਖੜ ਹੋ ਗਏ, ਜਿਹੜਾ ਫਾਜ਼ਿਲਕਾ ਹੁਣ ਬਣਿਆ ਜ਼ਿਲ੍ਹਾ, ਪਹਿਲਾਂ ਮੁਕਤਸਰ ਜ਼ਿਲ੍ਹੇ 'ਚ ਆਉਂਦਾ ਸੀ, ਜਾਖੜ ਹੋਣੀ।
ਹਾਂ, ਉੱਧਰ ਜਾਖੜ ਹੋ ਗਏ ਜੀ। ਹਾਂਜੀ ਹਾਂਜੀ ਹਾਂਜੀ।